ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਇਸ ਤਰ੍ਹਾਂ ਛੋਟੇ-ਛੋਟੇ ਵਿੱਚ ਫਲਾਵਰ ਬਣਦੇ ਆ, ਠੀਕ ਹੈ। ਦੇਖੋ, ਇਸ ਤਰ੍ਹਾਂ ਇਹ ਲਾਈਨਾਂ ਵਿੱਚ ਫਲਾਵਰ ਬਣਨਗੇ ਆਪਣੇ। 6 ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। 6 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਹੈ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਦੇਖੋ, ਜਿਵੇਂ ਇੱਥੇ ਮੈਂ ਇੱਕ ਉਲਟੇ ਤੇ ਇੱਕ ਸਿੱਧੇ ਦਾ ਬਾਰਡਰ ਬਣਾਇਆ ਹੈ। ਉਸ ਤੋਂ ਬਾਅਦ ਰਾਈਟ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। 6 ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ। ਇੱਥੇ ਮੈਂ 2 ਵਾਰ ਡਿਜ਼ਾਈਨ ਰਿਪੀਟ ਕੀਤਾ, ਠੀਕ ਹੈ। ਤੇ ਹੁਣ ਆਪਾਂ ਤੀਸਰੀ ਵਾਰ ਡਿਜ਼ਾਈਨ ਨੂੰ ਰਿਪੀਟ ਕਰਾਂਗੇ। ਇੱਥੇ 6 ਸਲਾਈਆਂ ਡਿਜ਼ਾਈਨ ਦੀਆਂ ਬਣਾਵਾਂਗੇ। ਉਲਟੀ ਸਾਈਡ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਜਿਹੜਾ ਬਣਾ ਸਕਦੇ ਹੋ। ਹਰੇਕ ਕਲਰ ਵਿੱਚ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਲੱਗਦਾ ਵਿਦਆਊਟ ਜਾਲੀ। ਜੇਕਰ ਤੁਸੀਂ ਕੋਈ ਆਪਣਾ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਛੋਟੇ-ਛੋਟੇ ਫਲਾਵਰ ਬਣਦੇ ਆ। ਚਾਹੇ ਵੱਡਿਆਂ ਲਈ ਜੈਕਟ ਬਣਾਓ, ਚਾਹੇ ਛੋਟੇ ਬੱਚਿਆਂ ਲਈ ਬਣਾਓ, ਚਾਹੇ ਆਪਣੇ ਲਈ ਬਣਾਓ, ਠੀਕ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੇ ਚਲੋ ਫਿਰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ। 6 ਦੇ ਮਲਟੀਪਲ ਆਪਾਂ ਕੁੰਡੇ ਲੈਣੇ ਆ, 2 ਕੁੰਡੇ ਵਾਧੂ ਰੱਖ ਲੈਣੇ, ਇੱਕ ਕੁੰਡਾ ਇੱਧਰ ਕੰਨੀ ਦੇ ਵਾਧੂ ਹੋ ਜਾਂਦਾ, ਇੱਕ ਇੱਧਰ, ਠੀਕ ਹੈ। ਇਹ 2 ਕੁੰਡੇ ਜਿਹੜੇ ਆਪਣੇ, ਇਹਨਾਂ ਨੂੰ ਚਾਹੇ ਤੁਸੀਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਇਸ ਤਰ੍ਹਾਂ ਮੈਂ ਪਹਿਲਾ ਕੁੰਡਾ ਉਤਾਰੂੰਗੀ। ਹੁਣ ਇਸ ਤੋਂ ਬਾਅਦ ਆਪਣੇ ਜਿਹੜੇ 5 6 6 ਕੁੰਡਿਆਂ ਤੇ ਡਿਜ਼ਾਈਨ ਚੱਲੂਗਾ, ਤਾਂ 6 ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਸਲਿੱਪ ਕਰਾਂਗੇ ਥ੍ਰੈਡ ਪਿੱਛੇ ਕਰਕੇ, ਫਿਰ ਥ੍ਰੈਡ ਅੱਗੇ ਕਰ ਲੈਣਾ ਇਸ ਤਰ੍ਹਾਂ। ਫਿਰ 5 ਕੁੰਡੇ ਆਪਾਂ ਉਲਟੇ ਬਣਾਉਣੇ ਆ, 1, 2, 3, 4, 5, ਠੀਕ ਹੈ। 6 ਕੁੰਡੇ ਕੰਪਲੀਟ ਹੋ ਗਏ। ਇਹੀ 6 ਕੁੰਡੇ ਇਸ ਸਿਲਾਈ ਤੇ ਆਪਾਂ ਰਿਪੀਟ ਕਰਦੇ ਜਾਣਾ। ਦੁਬਾਰਾ ਫੇਰ ਡਿਜ਼ਾਈਨ ਰਿਪੀਟ ਹੋ ਰਿਹਾ 6 ਕੁੰਡਿਆਂ ਵਾਲਾ। ਇਹ ਕੁੰਡਾ ਸਲਿੱਪ, ਥ੍ਰੈਡ ਪਿੱਛੇ ਕਰਕੇ, ਫੇਰ ਥ੍ਰੈਡ ਅੱਗੇ ਕਰਕੇ 5 ਕੁੰਡੇ ਉਲਟੇ, 1, 2, 3, 4, 5, ਥ੍ਰੈਡ ਪਿੱਛੇ, ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ, 5 ਉਲਟੇ, 1, 2, 3, 4, 5, ਇੱਕ ਸਲਿੱਪ, 5 ਉਲਟੇ, 1, 2, 3, 4, 5, ਥ੍ਰੈਡ ਪਿੱਛੇ, ਇੱਕ ਸਲਿੱਪ, ਲਾਸਟ ਵਾਲਾ ਸਿੱਧੇ ਪਾਸੇ ਦੀ ਸਿਲਾਈ, ਵਾਧੂ ਕੁੰਡਾ ਸਿੱਧਾ ਬਣਾ ਲਾਂਗੇ। ਦੇਖੋ, ਇੱਕ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ, ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਜਿਹੜਾ ਕੁੰਡਾ ਉਧਰ ਸਲਿੱਪ ਕੀਤਾ, ਇਧਰ ਆਪਾਂ ਬਣਾਵਾਂਗੇ ਉਲਟਾ। ਜਿਹੜੇ 5 ਉਧਰ ਉਲਟੇ, ਇਧਰ 5 ਸਿੱਧੇ ਬਣਾਵਾਂਗੇ, 1, 2, 3, 4, 5, ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫੇਰ ਥ੍ਰੈਡ ਅੱਗੇ, ਇੱਕ ਉਲਟਾ, ਪੰਜ ਸਿੱਧੇ, 1, 2, 3, 4, 5, ਇੱਕ ਉਲਟਾ, ਪੰਜ ਸਿੱਧੇ, 1, 2, 3, 4, 5, ਇੱਕ ਉਲਟਾ, ਪੰਜ ਸਿੱਧੇ, 1, 2, 3, 4, 5। ਲਾਸਟ ਤੇ ਆਪਾਂ ਦੋਨੇ ਉਲਟੇ ਬਣਾ ਲੈਣੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਆ ਆਪਣੀ। ਇਸ ਤਰ੍ਹਾਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀ। ਆ ਗਈ ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਪਿੱਛੇ ਰੱਖਣਾ ਹੈ, ਕੁੰਡਾ ਸਲਿੱਪ, ਪੰਜ ਉਲਟੇ, 1, 2, 3, 4, 5। ਪਹਿਲੀ ਸਿਲਾਈ ਦੀ ਤਰ੍ਹਾਂ ਤੀਸਰੀ ਸਿਲਾਈ ਬਣੂਗੀ। ਇੱਕ ਸਲਿੱਪ, ਪੰਜ ਉਲਟੇ, 1, 2, 3, 4, 5, ਠੀਕ ਹੈ। ਇੱਕ ਸਲਿੱਪ, ਪੰਜ ਉਲਟੇ, ਇੱਕ ਸਲਿੱਪ, ਪੰਜ ਉਲਟੇ। ਲਾਸਟ ਤੇ ਇੱਕ ਸਲਿੱਪ ਆ ਜਾਊਗਾ, ਇੱਕ ਸਿੱਧਾ, ਇਸ ਤਰ੍ਹਾਂ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਸੈਕਿੰਡ ਸਿਲਾਈ ਦੀ ਤਰ੍ਹਾਂ ਬਣੂਗੀ ਦੂਸਰੀ ਸਿਲਾਈ ਦੀ ਤਰ੍ਹਾਂ। ਜਿਹੜਾ ਉਧਰ ਸਲਿੱਪ ਹੈ, ਇੱਧਰ ਉਲਟਾ, ਪੰਜ ਸਿੱਧੇ, 1, 2, 3, 4, 5, ਇੱਕ ਉਲਟਾ, ਪੰਜ ਸਿੱਧੇ, 1, 2, 3, 4, 5, ਇੱਕ ਉਲਟਾ, ਪੰਜ ਸਿੱਧੇ, 1, 2, 3, 4, 5, ਇੱਕ ਉਲਟਾ, ਪੰਜ ਸਿੱਧੇ, 1, 2, 3, 4, 5। ਲਾਸਟ ਤੇ ਦੋ ਉਲਟੇ ਆ ਗਏ, ਠੀਕ ਹੈ। ਇਸ ਤਰ੍ਹਾਂ ਦੇਖੋ, ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਪੰਜਵੀਂ ਸਿਲਾਈ ਤੁਸੀਂ ਧਿਆਨ ਨਾਲ ਦੇਖਿਓ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਜਿਹੜਾ ਸਲਿੱਪ ਹੈ ਕੁੰਡਾ ਨੂੰ ਆਪਾਂ ਸਲਿੱਪ ਹੀ ਕਰਨਾ, ਠੀਕ ਹੈ। ਹੁਣ ਦੋ ਕੁੰਡਿਆਂ ਦਾ ਇੱਕ ਬਣਾਉਣਾ ਆਪਾਂ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜਾ ਆਪਣਾ ਤੀਸਰਾ ਕੁੰਡਾ, ਜਿਹੜਾ ਨੀਚੇ ਵਾਲਾ ਇਸ ਤਰ੍ਹਾਂ ਹੀ ਪਹਿਲੀ ਸਿਲਾਈ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ, ਤਾਂ ਆਪਾਂ ਇੱਕ ਜਿਹੜਾ ਇਸ ਤਰ੍ਹਾਂ ਲੂਪ ਬਣਾਉਣਾ ਇਸ ਤਰ੍ਹਾਂ, ਇੱਕ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਫਿਰ ਇਹ ਕੁੰਡਾ ਆਪਾਂ ਤੀਸਰਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਫਿਰ ਉਸੇ ਆਪਾਂ ਜਿੱਥੋਂ ਪਹਿਲਾਂ ਲੂਪ ਬਣਾਇਆ, ਪਹਿਲਾਂ ਕੁੰਡਾ ਬਣਾਇਆ, ਉੱਥੋਂ ਹੀ ਇੱਕ ਹੋਰ ਇਸ ਤਰ੍ਹਾਂ ਕੁੰਡਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ ਦੇਖੋ ਇਸ ਤਰ੍ਹਾਂ। ਫਿਰ ਅੱਗੇ ਦੋ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ, ਜਿਹੜੇ ਆਪਾਂ ਇੱਧਰ ਦੋ ਕੁੰਡਿਆਂ ਦਾ ਇੱਕ ਬਣਾਇਆ ਤਾਂ ਇਹ ਲੂਪ ਬਣਾ ਲਿਆ, ਕੁੰਡਾ ਪੂਰਾ ਹੋ ਗਿਆ, ਵਿੱਚ ਕੁੰਡਾ ਜਿਹੜਾ ਸੀ ਉਹ ਸਿੱਧਾ ਬਣਾ ਲਿਆ, ਠੀਕ ਹੈ। ਫਿਰ ਜਿਹੜਾ ਇੱਧਰ ਇੱਕ ਲੂਪ ਬਣਿਆ ਆਪਣਾ, ਇੱਧਰ ਇਹ ਦੋ ਕੁੰਡਿਆਂ ਦਾ ਇੱਕ ਬਣ ਗਿਆ, ਮਤਲਬ ਨਾ ਤਾਂ ਕੋਈ ਕੁੰਡਾ ਆਪਣਾ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਇਸ ਤਰ੍ਹਾਂ ਦੁਬਾਰਾ ਫਿਰ ਆਪਾਂ ਇੱਕ ਕੁੰਡਾ ਸਲਿੱਪ, ਫਿਰ ਦੋ ਕੁੰਡਿਆਂ ਦਾ ਇੱਕ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਤੀਸਰੇ ਕੁੰਡੇ ਦੇ ਨੀਚੇ ਇਸ ਤਰ੍ਹਾਂ ਇੱਕ ਲੂਪ ਬਣਾਵਾਂਗੇ ਆਪਾਂ ਇਸ ਤਰ੍ਹਾਂ, ਲੂਜ ਰੱਖਾਂਗੇ ਥੋੜ੍ਹਾ ਜਿਹਾ, ਠੀਕ ਹੈ। ਇਹ ਤੀਸਰਾ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਇੱਕ ਲੂਪ ਬਣਾਉਣਾ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਠੀਕ ਹੈ। ਇਸ ਤਰ੍ਹਾਂ 6 ਕੁੰਡੇ ਹੋ ਗਏ। ਦੁਬਾਰਾ ਫਿਰ ਇੱਕ ਕੁੰਡਾ ਸਲਿੱਪ ਕਰਕੇ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਤੀਸਰਾ ਕੁੰਡਾ ਜਿਹੜਾ ਇਹਦੇ ਨੀਚੇ ਦੀ ਆਪਾਂ ਇਸ ਤਰ੍ਹਾਂ ਇੱਕ ਲੂਪ ਬਣਾਉਣਾ, ਠੀਕ ਹੈ, ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਤੀਸਰਾ ਕੁੰਡਾ ਬਣਾ ਦੇਣਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਇੱਕ ਕੁੰਡਾ ਸਲਿੱਪ, ਫਿਰ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਤੀਸਰੇ ਕੁੰਡੇ ਦੇ ਨੀਚੇ ਦੀ ਇਸ ਤਰ੍ਹਾਂ ਇੱਕ ਲੂਪ ਬਣਾਉਣਾ, ਫਿਰ ਤੀਸਰੇ ਕੁੰਡੇ ਨੂੰ ਸਿੱਧਾ ਬਣਾ ਲੈਣਾ। ਫਿਰ ਜਿੱਥੋਂ ਆਪਾਂ ਪਹਿਲਾਂ ਇੱਕ ਲੂਪ ਬਣਾਇਆ, ਉੱਥੇ ਹੀ ਮਤਲਬ ਇੱਕ ਕੁੰਡਾ ਬਣਾਇਆ ਜਿਹੜਾ, ਇੱਕ ਕੁੰਡਾ ਹੋਰ ਬਣਾਵਾਂਗੇ ਇਸ ਤਰ੍ਹਾਂ। ਬੈਕ ਸਾਈਡ ਤੋਂ ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਫਿਰ ਇੱਕ ਸਲਿੱਪ, ਲਾਸਟ ਵਾਲਾ ਸਿੱਧਾ, ਦੇਖੋ ਇਸ ਤਰ੍ਹਾਂ। ਪੰਜਵੀਂ ਸਿਲਾਈ ਜਿਹੜੀ ਆਪਣੀ ਡਿਜ਼ਾਈਨ ਦੀ ਕੰਪਲੀਟ ਹੋ ਗਈ। ਛੇਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਛੇ ਛੇ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਜਿਹੜਾ ਉਧਰ ਸਲਿੱਪ ਹੈ ਉਲਟਾ, ਪੰਜ ਸਿੱਧੇ, 1, 2, 3, 4, 5, ਠੀਕ ਹੈ। ਇਸ ਤਰ੍ਹਾਂ ਇੱਕ ਉਲਟਾ, ਪੰਜ ਸਿੱਧੇ, 1, 2, 3, 4, 5, ਠੀਕ ਹੈ। ਇੱਕ ਉਲਟਾ, ਪੰਜ ਸਿੱਧੇ, 1, 2, 3, 4, 5, ਇੱਕ ਉਲਟਾ, ਪੰਜ ਸਿੱਧੇ, 1, 2, 3, 4, 5। ਲਾਸਟ ਤੇ ਆਪਣੇ ਦੋ ਉਲਟੇ ਆ ਜਾਣਗੇ, ਠੀਕ ਹੈ। 6 ਸਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਇਹੀ 6 ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊਗਾ। ਇਸ ਤਰ੍ਹਾਂ ਛੋਟੇ ਛੋਟੇ ਜਿਹੜੇ ਵਿੱਚ ਫਲਾਵਰ ਬਣਦੇ ਜਾਣਗੇ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।